ਕਰਨ ਤੋਂ ਬਾਅਦ ਜੀ ਐਡਮਿਟ ਕਾਰਡ ਹੈ ਜਿਹੜਾ ਤੁਹਾਡਾ ਜਨਰੇਟ ਹੋ ਜਾਏਗਾ। ਦੇਖੋ, ਪੇਪਰ ਹੈ। ਹਾਂਜੀ ਫਰੈਂਡਸ, ਸਾਰੇ ਕੈਂਡੀਡੇਟ ਵੇਟ ਕਰ ਰਹੇ ਆ ਐਡਮਿਟ ਕਾਰਡ ਦੀ। ਐਡਮਿਟ ਕਾਰਡ ਹੈ ਜਿਹੜਾ, ਲਿੰਕ ਆ ਚੁੱਕਿਆ ਜੀ। ਫੁੱਲ ਡਿਟੇਲ ਹੈ ਜਿਹੜੀ ਐਗਜ਼ਾਮੀਨੇਸ਼ਨ ਦੀ, ਉਹ ਛੱਬੀ ਜਨਵਰੀ ਦੋ ਹਜ਼ਾਰ ਚੌਵੀ ਨੂੰ ਹੋਏਗੀ। ਰੀਵਿਜ਼ਿਟ ਕਰਨਾ ਪਏਗਾ ਤੁਹਾਨੂੰ। ਸੀਨੀਅਰ ਅਸਿਸਟੈਂਟ ਕਮ ਇੰਸਪੈਕਟਰ ਦਾ ਪੇਪਰ ਹੈ ਜੀ, ਐਡਵਰਟਾਈਜ਼ਮੈਂਟ ਨੰਬਰ ਛੇ ਆਫ ਦੋ ਹਜ਼ਾਰ ਤੇਈ ਦੇ। ਐਡਮਿਟ ਕਾਰਡ ਹੈ ਜਿਹੜਾ ਤੁਸੀਂ ਦੋ ਤਰੀਕਿਆਂ ਨਾਲ ਡਾਊਨਲੋਡ ਕਰ ਸਕਦੇ ਹੋ, ਐਪਲੀਕੇਸ਼ਨ ਨੰਬਰ ਐਂਟਰ ਕਰਕੇ ਤੇ ਡਾਊਨਲੋਡ ਰੋਲ ਨੰਬਰ ਐਂਟਰ ਕਰਕੇ। ਕਲੀਅਰ ਹੈ ਜੀ? ਫੁੱਲ ਡਿਟੇਲ ਹੈ ਤੁਹਾਨੂੰ ਛੱਬੀ ਤਰੀਕ ਨੂੰ ਪਤਾ ਲੱਗੂਗੀ। ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਦੇ ਦਿਆਂਗੇ, ਠੀਕ ਹੈ ਜੀ? ਉੱਥੋਂ ਜਾ ਕੇ ਤੁਸੀਂ ਐਡਮਿਟ ਕਾਰਡ ਹੈ ਜਿਹੜਾ ਆਪਣਾ ਡਾਊਨਲੋਡ ਕਰ ਸਕਦੇ ਹੋ। ਲਿੰਕ ਨੀਚੇ ਵੀਡੀਓ ਡਿਸਕ੍ਰਿਪਸ਼ਨ 'ਚ ਦੇ ਦਿਆਂਗੇ। ਜੇ ਕੁਝ ਵੀ ਨਾ ਪਤਾ ਚੱਲਿਆ ਤਾਂ ਕਮੈਂਟ ਜ਼ਰੂਰ ਕਰ ਦਿਓ। Application number, date of birth ਤੁਸੀਂ ਐਂਟਰ ਕਰਨੀ ਹੈ। ਐਂਟਰ ਕਰਕੇ ਜਨਰੇਟ ਐਡਮਿਟ ਕਾਰਡ ਤੇ ਕਲਿੱਕ ਕਰ ਦੇਣਾ ਜੀ। ਕਲੀਅਰ ਹੈ ਜੀ? ਦੋ ਤਰੀਕਿਆਂ ਨਾਲ ਕਰ ਸਕਦੇ ਹੋ ਤੁਸੀਂ, ਰੋਲ ਨੰਬਰ ਐਂਟਰ ਕਰਕੇ ਵੀ ਤੁਸੀਂ ਕਰ ਸਕਦੇ ਹੋ, ਠੀਕ ਹੈ ਜੀ? ਦੋਨੇ ਲਿੰਕ ਹੈ ਜਿਹੜੇ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਦੇ ਦਿਆਂਗੇ। ਸਿੰਗਲ ਲਿੰਕ ਦੇ ਦੋ ਉੱਪਰ ਦੋਨੇ ਤੁਹਾਨੂੰ ਮਿਲਣਗੇ, ਰੋਲ ਨੰਬਰ ਐਂਟਰ ਕਰਕੇ ਤੇ ਐਪਲੀਕੇਸ਼ਨ ਨੰਬਰ ਐਂਟਰ ਕਰਕੇ। ਜੇ ਫਿਰ ਵੀ ਕੁਝ ਨਹੀਂ ਪਤਾ ਚੱਲਿਆ ਤਾਂ ਕਮੈਂਟ ਜ਼ਰੂਰ ਕਰ ਦਿਓ। ਫੇਸਬੁੱਕ, ਟਵਿੱਟਰ, ਇੰਸਟਾਗ੍ਰਾਮ, ਥ੍ਰੈਡ ਸਾਰੇ ਦੇ ਸਾਰੇ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਹੈ, ਉਹਨਾਂ ਨੂੰ ਸਾਰਿਆਂ ਨੇ ਫੋਲੋ ਕਰ ਲੈਣਾ ਨੇ। ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਓ ਜੀ, ਤਾਂ ਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਜਿਹੜੀ ਮਿਸ ਨਾ ਹੋਵੇ। ਫੇਸਬੁੱਕ, ਟਵਿੱਟਰ, ਇੰਸਟਾਗ੍ਰਾਮ, ਥ੍ਰੈਡ ਸਾਰੇ ਦੇ ਸਾਰੇ ਲਿੰਕ ਨੀਚੇ ਵੀਡੀਓ ਡਿਸਕ੍ਰਿਪਸ਼ਨ। ਟੈਕਨੀਕਲ ਵੀਡੀਓ ਲਈ Info About All Tech channel ਵੀ ਹੈ, ਉਹਨੂੰ ਵੀ ਸਾਰਿਆਂ ਨੇ ਸਬਸਕ੍ਰਾਈਬ ਕਰ ਲੈਣਾ ਹੈ। ਰੈਸਪੀਜ਼ ਦੇ ਲਈ ਆਪਣਾ ਚੈਨਲ ਹੈ ਟੇਸਟ ਐਂਡ ਟਰੈਵਲ, ਸਾਰਿਆਂ ਨੇ ਸਬਸਕ੍ਰਾਈਬ ਕਰਨਾ ਹੈ ਜੀ। WhatsApp channel ਦਾ ਲਿੰਕ ਵੀ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਹੈ, ਉਹਨੂੰ ਵੀ ਸਾਰੇ ਜੁਆਇਨ ਕਰ ਲਓ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ। ਕਲੀਅਰ ਹੈ ਜੀ? ਹੁਣ ਤੁਹਾਨੂੰ ਦਿਖਾ ਦਿੰਦੇ ਆ ਐਡਮਿਟ ਕਾਰਡ ਕਿਹੋ ਜਿਹਾ ਆਏਗਾ, ਕੀ ਕੀ ਆਉਂਦੇ ਆ, ਇੱਕ ਵਾਰ ਡਾਊਨਲੋਡ ਕਰਕੇ। ਠੀਕ ਹੈ ਜੀ? ਕਰਨ ਤੋਂ ਬਾਅਦ ਜੀ ਐਡਮਿਟ ਕਾਰਡ ਹੈ ਜਿਹੜਾ ਤੁਹਾਡਾ ਜਨਰੇਟ ਹੋ ਜਾਏਗਾ। ਦੇਖੋ, ਪੇਪਰ ਹੈ ਜਿਹੜਾ ਅਠਾਈ ਇੱਕ ਦੋ ਹਜ਼ਾਰ ਚੌਵੀ ਨੂੰ ਹੈ ਜੀ। ਚੰਡੀਗੜ੍ਹ ਦੇ ਸੈਂਟਰ ਬਣੇ ਨੇ, ਚੰਡੀਗੜ੍ਹ ਦੇ ਸੈਂਟਰ ਬਣੇ ਨੇਗੇ। ਫੁੱਲ ਡਿਟੇਲ ਹੈ ਜਿਹੜੀ ਸੈਂਟਰ ਲੋਕੇਸ਼ਨ ਦੀ, ਉਹ ਤੁਹਾਨੂੰ ਛੱਬੀ ਇੱਕ ਦੋ ਹਜ਼ਾਰ ਚੌਵੀ ਨੂੰ ਸਵੇਰੇ ਦਸ ਵਜੇ ਮਿਲੂਗੀ। ਰਿਪੋਰਟਿੰਗ ਟਾਈਮ ਹੈ ਜਿਹੜਾ ਜੀ ਉਹ ਅੱਠ ਸਾਢੇ ਅੱਠ ਵਜੇ ਰਹੇਗਾ। ਐਗਜ਼ਾਮ ਟਾਈਮ ਗਿਆਰਾਂ ਵਜੇ ਦਾ ਤੇ ਇੱਕ ਸੌ ਵੀਹ ਮਿੰਟ ਦਾ ਜਿਹੜਾ ਪੇਪਰ ਹੋਏਗਾ। Candidates will not be allowed to enter the venue after ten A M, ਮਤਲਬ ਕਿ ਦਸ ਵਜੇ ਤੋਂ ਬਾਅਦ ਕਿਸੇ ਵੀ ਕੈਂਡੀਡੇਟ ਨੂੰ ਅਲਾਉ ਨਹੀਂ ਕੀਤਾ ਜਾਏਗਾ ਐਗਜ਼ਾਮੀਨੇਸ਼ਨ ਸੈਂਟਰ ਤੇ। ਕਲੀਅਰ ਹੈ ਜੀ? ਉਸ ਹਿਸਾਬ ਨਾਲ ਆਪਦਾ ਜਿਹੜਾ ਪਲਾਨ ਬਣਾ ਕੇ ਚੱਲਿਓ। ਜੇਕਰ ਫਿਰ ਵੀ ਕੁਝ ਨਹੀਂ ਪਤਾ ਚੱਲਿਆ ਤਾਂ ਕਮੈਂਟ ਜ਼ਰੂਰ ਕਰ ਦਿਓ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਕੇ ਜਾਇਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਿਓ ਜੀ, ਤਾਂ ਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਮਿਸ ਨਾ ਹੋਵੇ। ਉਮੀਦ ਹੈ, ਰਿਕੁਐਸਟ ਹੈ, ਤੁਸੀਂ ਇੰਨਾ ਕਰਕੇ ਹੀ ਜਾਓਗੇ। ਹੋਰ ਅਪਡੇਟ ਨਾਲ ਜਲਦੀ ਹੀ ਮਿਲਾਂਗੇ। ਤਦ ਤੱਕ ਲਈ be safe, stay connected, bye bye.